ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਗਵਰਨਮੈਂਟ ਜੌਬ ਅਕੈਡਮੀ 'ਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬਸ ਦੀ ਅਪਡੇਟਸ, ਤੁਹਾਡੇ ਲਈ ਹਰ ਤਰ੍ਹਾਂ ਦੀ ਗਵਰਨਮੈਂਟ ਜੌਬਸ ਬਾਰੇ ਜਾਣਕਾਰੀ। ਜੀ ਹਾਂ, ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਪੋਸਟ, ਸਰਕਾਰੀ ਜਿਹੜੀ ਪੋਸਟ, ਤੁਹਾਡੇ ਬਾਰੇ ਜਾਣਕਾਰੀ, ਜੀ ਹਾਂ, ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਬੈਲ ਆਈਕਨ ਜ਼ਰੂਰ ਦਬਾ ਦਿਓ ਔਰ ਪੂਰੀ ਵੀਡੀਓ ਧਿਆਨ ਨਾਲ ਦੇਖਿਓ ਤਾਂ ਜੋ ਤੁਹਾਨੂੰ ਹਰ ਡਿਟੇਲ ਬਾਰੇ ਪਤਾ ਲੱਗ ਸਕੇ, ਕਿਵੇਂ ਤੁਸੀਂ ਪੋਸਟ ਨੂੰ ਭਰਨਾ ਹੈ ਔਰ ਕਿਸ ਕਿਸ ਜਗ੍ਹਾ ਤੇ ਕਿਸ ਤਰ੍ਹਾਂ ਅਪਲਾਈ ਕਰਨਾ। ਸੋ ਅਗਰ ਤੁਹਾਡੇ ਕੋਈ ਕਮੈਂਟ ਨੇ, ਤੁਸੀਂ ਕੁਝ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਪੁੱਛ ਸਕਦੇ ਹੋ, ਕੋਈ ਵੀ ਜਾਣਕਾਰੀ ਚਾਹੁੰਦੇ ਹੋ ਤਾਂ। ਔਰ ਇਸ ਪੀਡੀਐਫ ਦਾ ਜਿਹੜਾ ਵੀ ਲਿੰਕ ਹੁੰਦਾ, ਅਸੀਂ ਟੈਲੀਗ੍ਰਾਮ ਚੈਨਲ ਤੇ ਨਾਲ ਦੇ ਨਾਲ ਅਪਲੋਡ ਕਰ ਦਿੰਦੇ ਹਾਂ। ਸੋ ਜਿਹੜੇ ਵੀ ਚੈਨਲ ਤੇ ਨੇ ਤੇ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ ਫਟਾਫਟ ਜਾ ਕੇ, ਤਾਂ ਜੋ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਮਿਲ ਸਕੇ। ਤਾਂ ਜਾਣਦੇ ਹਾਂ ਇਸ ਪੋਸਟ ਬਾਰੇ। ਜੀ ਹਾਂ, ਕਲਰਕ ਦੀ ਭਰਤੀ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ 'ਚ ਬਣੇ ਰਹੋ। ਤੁਸੀਂ ਦੇਖ ਸਕਦੇ ਹੋ, ਜੀ ਹਾਂ, ਪੋਸਟ ਬਾਰੇ ਜਾਣਕਾਰੀ, ਪੂਰੀ ਪੋਸਟ। ਜੀ ਹਾਂ, ਤੁਹਾਡੇ ਸਾਹਮਣੇ ਪੋਸਟ ਨਿਕਲੀ ਹੋਈ ਆ, ਵਾਕ ਇਨ ਇੰਟਰਵਿਊ ਹੈ, ਠੀਕ ਹੈ, ਔਰ ਜਿਸ ਨੂੰ ਤੁਸੀਂ ਆਪਣਾ ਜਾ ਕੇ ਅਪਲਾਈ ਕਰ ਸਕਦੇ ਹੋ। ਜੀ ਹਾਂ, ਵਾਕ ਇਨ ਇੰਟਰਵਿਊ ਨੂੰ। ਲੋਅਰ ਡਿਵੀਜ਼ਨ ਕਲਰਕ ਦੀ ਪੋਸਟ ਹੈ, ਠੀਕ ਹੈ। ਏਜ ਅਠਾਰਾਂ ਤੋਂ ਪੰਜਾਹ ਸਾਲ, ਇਹਦੀ ਇੱਕ ਪੋਸਟ ਹੈ। ਦਸਵੀਂ ਪਾਸ, ਟਾਈਪਿੰਗ ਸਪੀਡ ਰੱਖੀ ਗਈ ਹੈ। Qualification desirable: ability to converse fluently in English ਔਰ should be well trained in computers, ਠੀਕ ਹੈ ਜੀ। ਤੇ ਅਗਲੀ ਗੱਲ ਕਰੀਏ, ਨਰਸਿੰਗ ਸਿਸਟਰ ਮੰਗੇ ਗਏ ਨੇ। ਜੀ ਹਾਂ, ਇਹਨਾਂ ਦੀ ਏਜ, ਜੀ ਹਾਂ, ਅਠਾਰਾਂ ਤੋਂ ਪੰਜਾਹ ਸਾਲ ਹੋਵੇ, ਇੱਕ ਪੋਸਟ ਹੈ। ਨਰਸਿੰਗ ਡਿਪਲੋਮਾ ਕੀਤਾ ਹੋਵੇ, ਪੰਜ ਸਾਲ ਦਾ ਐਕਸਪੀਰੀਅੰਸ ਹੋਵੇ ਮੈਡੀਕਲ ਅਸਿਸਟੈਂਟ ਟ੍ਰੇਡ ਦੇ ਵਿੱਚ, ਠੀਕ ਹੈ। ਅਗਲੀ ਪੋਸਟਾਂ ਦੀ ਗੱਲ ਕਰੀਏ ਅਗਰ ਅਸੀਂ, ਅਦਰ ਕੈਂਡੀਡੇਟ ਦੇ ਵਿੱਚ ਤੁਹਾਨੂੰ ਤੁਹਾਡਾ ਇੱਕ ਰਿਟਨ ਟੈਸਟ ਹੋਏਗਾ ਜੋ ਕਿ ਇੱਕ ਘੰਟੇ ਦਾ ਹੋਏਗਾ। ਇਹਦੇ 'ਚ ਪੰਜਾਹ ਮਾਰਕਸ will be conducted, ਉਹ ਤੁਹਾਨੂੰ ਉਹਦੇ ਵਿੱਚ ਤੇਤੀ ਪਰਸੈਂਟ ਮਾਰਕਸ ਲੈਣੇ ਹੋਣਗੇ। ਓਕੇ, ਜਿਹੜਾ ਹੋਏਗਾ ਤੁਹਾਡਾ ਐਗਜ਼ਾਮ, ਉਸ 'ਚ general knowledge in general English, basic maths ਤੇ subject test of appropriate level, total ਪੰਜਾਹ ਕੁਐਸਚਨ। ਅਗਰ ਗੱਲ ਕਰੀਏ ਸਕਿੱਲ ਟੈਸਟ, ਸਕਿੱਲ ਟੈਸਟ ਵੀ ਤੁਹਾਡਾ ਇੰਗਲਿਸ਼, ਐਮ ਐਸ ਵਰਡ ਦਾ ਟੈਸਟ ਹੋਏਗਾ, ਟਾਈਪਿੰਗ ਟੈਸਟ ਹੋਏਗਾ ਟਾਈਪਿੰਗ ਦੀ ਨੌਲੇਜ ਲਈ, ਫਿਰ ਉਸ ਤੋਂ ਬਾਅਦ ਡਾਕੂਮੈਂਟ ਫਿਲਿੰਗ ਕਰਨ ਲਈ। ਸਕਿੱਲ ਟੈਸਟ ਲਈ burn and basic drying, snake bite treatment, fracture treatment ਦੇ ਲਈ ਹੋਏਗਾ। ਕਲੀਅਰ ਹੈ ਜੀ? ਅਗਲੀ ਪੋਸਟ ਦੀ ਗੱਲ ਕਰੀਏ ਤਾਂ ਲੈਬ ਅਸਿਸਟੈਂਟ ਦੀ ਪੋਸਟ ਹੈ, ਇੱਕੀ ਤੋਂ ਪੈਂਤੀ ਸਾਲ, ਪੋਸਟ ਇੱਕ ਕੈਮਿਸਟਰੀ ਤੇ ਇੱਕ ਫਿਜ਼ਿਕਸ ਦੀ ਲਈ ਅਨਰਿਜ਼ਰਵਡ ਹੈ, ਠੀਕ ਹੈ। ਤਿੰਨ ਮਈ ਤੱਕ ਤੁਸੀਂ ਇਹ ਪੋਸਟ ਨੂੰ ਭਰ ਸਕਦੇ ਹੋ। ਇੰਟਰ ਇੰਟਰਮੀਡੀਏਟ ਸਾਇੰਸ ਔਰ ਇਕੁਇਵਲੈਂਟ ਸਾਇੰਸ ਪੜ੍ਹੀ ਹੋਵੇ ਮਤਲਬ ਤੁਹਾਡੇ ਕੋਲ, ਠੀਕ ਹੈ। ਔਰ ਕੈਂਡੀਡੇਟ ਅਪੁਆਇੰਟਡ ਜਿਹੜੇ ਵੀ ਹੋਣਗੇ ਤੁਹਾਨੂੰ, ਠੀਕ ਹੈ, ਉਹਦੇ 'ਤੇ ਇੱਕ ਇਸ ਪੰਜ ਸੌ ਰੁਪਏ ਦੇ ਡਰਾਫਟ ਬਣਾ ਕੇ, ਦੇਖੋ ਉਹਨਾਂ ਨੇ ਲਿਖਿਆ ਹੋਇਆ, ਤੁਹਾਨੂੰ ਦਿਖਾ ਦਿੰਦੇ ਹਾਂ। ਜਿਹੜੀ ਵੀ ਐਪਲੀਕੇਸ਼ਨ ਤੁਸੀਂ ਭੇਜਣੀ ਹੈ, ਸਿਰਫ ਇਹਦੀ ਗੱਲ ਕਰ ਰਹੇ ਹਾਂ, ਲੈਬ ਅਸਿਸਟੈਂਟ ਦੀ, ਕੰਟਰੈਕਚੁਅਲ ਬੇਸ 'ਤੇ ਰੱਖਿਆ ਜਾਏਗਾ, ਠੀਕ ਹੈ। ਸੈਲਰੀ ਬਹੁਤ ਅੱਛੀ ਹੈ ਇਹਦੀ, ਸੈਲਰੀ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਦੇਖੋ, ਚੌਂਤੀ ਹਜ਼ਾਰ ਰੁਪਇਆ ਪਰ ਮੰਥ ਕੰਸੋਲੀਡੇਟ ਦਿੱਤੀ ਜਾਏਗੀ, ਠੀਕ ਹੈ। ਔਰ ਫਿਜ਼ਿਕਸ ਦੀ ਅਤੇ ਕੈਮਿਸਟਰੀ ਦੀ ਰੱਖਣੀ ਹੈ ਪੋਸਟ ਇਹਨਾਂ ਨੇ, ਤਾਂ ਪੰਜ ਸੌ ਰੁਪਏ ਦਾ ਡਰਾਫਟ ਬਣਾ ਕੇ, ਠੀਕ ਹੈ, ਤੁਸੀਂ ਜਿਹੜੇ ਜਨਰਲ ਅਤੇ ਓ ਬੀ ਸੀ ਕੈਂਡੀਡੇਟ ਨੇ, ਠੀਕ ਹੈ, ਪ੍ਰਿੰਸੀਪਲ ਸੈਨਿਕ ਸਕੂਲ ਕਪੂਰਥਲਾ ਦੇ ਨਾਮ 'ਤੇ ਤੁਸੀਂ ਆਪਣੇ ਸਾਰੇ ਡਾਕੂਮੈਂਟਸ ਜਿਹੜੇ ਆ ਇਸ ਜਗ੍ਹਾ 'ਤੇ ਭੇਜ ਦੇਣਾ। ਡਾਕੂਮੈਂਟ ਕਿਹੜਾ ਭੇਜਣਾ ਦੱਸਦੇ ਹਾਂ ਤੁਹਾਨੂੰ ਨੀਚੇ, ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਤੁਸੀਂ ਫੋਰਮ ਫਿਲ ਕਰਨਾ, ਠੀਕ ਹੈ। ਸੋ ਇਹ ਸਾਰਾ ਜਿਹੜਾ ਫੋਰਮ ਵੀ ਹੈ, ਤੁਹਾਨੂੰ ਫੋਰਮ ਵੀ ਤੁਹਾਨੂੰ ਟੈਲੀਗ੍ਰਾਮ ਚੈਨਲ 'ਤੇ ਮਿਲ ਜਾਏਗਾ। ਉਹ ਫੋਰਮ ਤੁਸੀਂ ਫਿਲ ਕਰਕੇ ਇਸ ਜਗ੍ਹਾ 'ਤੇ ਭੇਜ ਸਕਦੇ ਹੋ। ਇਹਨਾਂ ਦੇ ਐਡਰੈਸ ਦਿੱਤਾ ਹੋਇਆ, ਦੇਖੋ ਆਹ ਇਹ ਪਿੰਨ ਕੋਡ ਹੈ ਇਹਨਾਂ ਦਾ। ਕੋਈ ਵੀ ਹੋਰ ਜਾਣਕਾਰੀ ਲੈਣੀ ਤੁਸੀਂ ਲੈ ਸਕਦੇ ਹੋ ਕਮੈਂਟ ਬਾਕਸ ਪੁੱਛ ਕੇ, ਔਰ ਇਹਦਾ ਜਿਹੜਾ ਤੁਹਾਨੂੰ ਟੈਲੀਗ੍ਰਾਮ 'ਤੇ ਐਪਲੀਕੇਸ਼ਨ ਫੋਰਮ ਵੀ ਦੇ ਦਾਂਗੇ, ਉਹ ਐਪਲੀਕੇਸ਼ਨ ਫੋਰਮ ਤੁਸੀਂ ਫਿਲ ਕਰ ਲੈਣਾ, ਠੀਕ ਹੈ। ਟੈਲੀਗ੍ਰਾਮ ਚੈਨਲ 'ਤੇ ਤੁਹਾਨੂੰ ਫੋਰਮ ਮਿਲ ਜੇਗਾ, ਠੀਕ ਹੈ। ਉਹ ਫੋਰਮ ਤੁਸੀਂ ਫਿਲ ਕਰ ਲੈਣਾ ਔਰ ਟੈਲੀਗ੍ਰਾਮ ਚੈਨਲ ਜੁਆਇਨ ਕਰ ਲੈਣਾ, ਤਾਂ ਜੋ ਆਉਣ ਵਾਲੀ ਕੋਈ ਅਪਡੇਟ ਰਹਿ ਨਾ ਜਾਵੇ ਤੁਹਾਡੇ ਲਈ, ਕਿਉਂਕਿ ਸਰਕਾਰੀ ਅਪਡੇਟ ਅਸੀਂ ਪੇਸਟ ਕਰਦੇ ਰਹਿੰਦੇ ਹਾਂ, ਪੋਸਟ ਕਰਦੇ ਰਹਿੰਦੇ ਹਾਂ, ਕੋਈ ਵੀ ਰਹਿ ਨਾ ਜਾਵੇ। ਇਸ ਲਈ ਸਬਸਕ੍ਰਾਈਬ ਬਟਨ ਜ਼ਰੂਰ ਦਬਾ ਲਓ, ਬੈਲ ਆਈਕਨ ਜ਼ਰੂਰ ਦਬਾ ਲਓ, ਤੁਹਾਨੂੰ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਫਿਰ ਮਿਲਾਂਗੇ ਐਸੀ ਜਾਣਕਾਰੀ ਲਈ, ਤਦ ਤੱਕ ਲਈ ਧੰਨਵਾਦ, ਧਿਆਨ ਰੱਖੋ।